ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਅਸੀਂ ਕੋਈ ਠੇਕਾ ਲਿਆ ਹੋਇਆ ਇੱਥੇ? ਅਸੀਂ ਬਹਿ ਰਹਿਣਾ ਵਾ? ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵਾਂ ਲੈਣਗੇ, ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ। ਇਹ ਕਾਫਲਾ ਤੁਰਿਆ ਜਾ ਰਿਹਾ ਵਾ, ਕੋਈ ਰਾਹ 'ਚ ਡਿੱਗ ਕੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ। ਜਿਹੜਾ ਸਿਰੇ ਚੜ੍ਹ ਜਾਂਦਾ, ਉਹ ਨਜ਼ਾਰੇ ਲੁੱਟਦਾ ਵਾ।
ਸ਼੍ਰੋਮਣੀ ਅਕਾਲੀ ਦਲ।
ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ, ਜਿਤਾਇਆ, ਅੱਜ ਉਸ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਫੈਸਲਾ ਲਿਆ, ਪੰਜਾਬ ਦੇ ਲੋਕਾਂ ਦੀ ਰਾਏ ਨਾਲ ਬਣੀ ਹੋਈ ਸ਼੍ਰੋਮਣੀ ਕਮੇਟੀ ਨੇ, ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ। ਇਹ ਸਮਝਣਾ ਵਾ ਆ ਈਡੀ ਜਿਹੜੀ ਆ ਬਹੁਤ ਵੱਡੀ ਛੱਡੀ ਹੋਈ ਇਹਨਾਂ ਨੇ, ਇਹ ਜਿਹਨੂੰ ਮਰਜ਼ੀ ਜੋ ਮਰਜ਼ੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ। ਇਸੇ ਤਰ੍ਹਾਂ 10, 20, 30 ਬੰਦੇ ਜਿਹੜੇ ਹੈ ਨੇ ਢਿੱਡੋਂ ਉਧਰ ਹੈ ਨਹੀਂ ਗੇ, ਪਰ ਈਡੀ ਨੇ ਚਾਲੂ ਕਰ ਲਏ ਨੇ।
ਅਕਾਲੀ ਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਕੱਲ੍ਹ ਦਾ ਜੋ ਇਹ ਫੈਸਲੇ ਹੋਏ ਨੇ, ਜਿਹੜੇ ਪੰਜਾਬ ਦੇ ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ, ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ। ਇਹਨਾਂ ਨੇ ਔਰੰਗਜ਼ੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ। ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਹੈ, ਜਿਹਦੇ ਬੜੇ ਵੱਡੇ ਉਤਰਾਅ ਚੜ੍ਹਾਅ ਆਏ ਨੇ। ਸਮੇਂ-ਸਮੇਂ ਨਾਲ ਇਸ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲਛਮਣ ਸਿੰਘ ਧਾਰੋਵਾਲੀ ਨੇ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ। ਅੱਜ ਮੈਂ ਉਸੇ ਤਰ੍ਹਾਂ ਸਮਝਣਾ, ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੋਂ ਚੁਣੇ, ਕਿਸੇ ਐਕਟ ਦੇ ਅਧੀਨ, ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਬਣੀ, ਪ੍ਰਧਾਨ ਬਣਿਆ।
ਪ੍ਰਧਾਨ ਨੇ ਉਹ ਸੈਕਟ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਭਰਤੀ ਕੀਤੇ, ਗ੍ਰੰਥੀ ਸਾਹਿਬਾਨ ਭਰਤੀ ਕੀਤੇ, ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਾਹਿਬਾਨ ਭਰਤੀ ਕੀਤੇ। ਮੈਂ ਸਮਝਦਾ ਵਾਂ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ, ਲੇਕਿਨ ਰਾਜਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ 5 ਸਾਲ, 2 ਸਾਲ, 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ, ਉੱਥੋਂ ਫਤਵਾ ਲੈਂਦਾ, ਫੇਰ ਸ਼੍ਰੋਮਣੀ ਕਮੇਟੀ ਬਣਦੀ ਏ, ਫੇਰ ਐਮਐਲਏ ਬਣਦੇ ਨੇ, ਫੇਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਅਗਵਾਈ ਕਰਦੀ ਏ। ਕਿੱਡੇ ਵੱਡੇ ਦੁੱਖ ਦੀ ਗੱਲ ਆ, ਉਹ ਜਿਹਦੇ ਨਾਲ ਆਹ ਯਾਰੀ ਪਾਈ, ਉਹਨਾਂ ਨੇ ਦਿੱਲੀ ਦੀ ਸ਼੍ਰੋਮਣੀ ਕਮੇਟੀ ਵੀ ਸਾਡੇ ਕੋਲ ਖੋਹ ਲਈ, ਉਹਨਾਂ ਨੇ ਸਾਡੀ ਹਜ਼ੂਰ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ, ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ। ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ। ਉਹ ਚਾਹੁੰਦੇ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ, ਅਕਾਲ ਤਖਤ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ। ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਕੀਤਾ ਵਾ, ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਓਏ ਆਪਣੇ ਟੱਬਰ ਵਾਲਿਓ, ਅੰਦਰ ਝਾਤੀ ਮਾਰੋ, ਆਪਾਂ ਆਪਣੇ ਪੈਰਾਂ ਤੇ ਕੁਹਾੜੇ ਤੇ ਨਹੀਂ ਮਾਰ ਰਹੇ।
ਭੂੰਦੜ ਸਾਹਿਬ ਨੇ ਕਿਹਾ ਜੀ ਨਾ ਮਜੀਠੀਆ ਨੇ ਪਿੱਠ 'ਚ ਛੁਰਾ ਮਾਰ ਕੇ ਦਿੱਤਾ, ਤੇ ਕੀ ਲੱਛਣ ਹੈ ਜੀ?
ਜਿਹੜਾ ਭੂੰਦੜ ਸਾਹਿਬ ਨੇ ਕਹਿਤਾ, ਮੇਰੇ ਕੋ ਕੀ ਖਵਾਉਣਾ ਚਾਹੁੰਦੇ ਹੋ? ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ, ਜਿਹੜਾ ਮੇਰੇ ਕੋ ਕੋਈ ਖਵਾਉਣਾ ਦੱਸੋ।
ਪਰ ਫਿਰ ਉਹਨਾਂ ਦੇ ਖਿਲਾਫ ਹੁਣ ਕਾਰਵਾਈ ਕਰੇਗੀ ਪਾਰਟੀ, ਮਜੀਠੀਆ ਗਰੁੱਪ ਦੇ ਖਿਲਾਫ ਜਿਹੜਾ ਉਹਨਾਂ ਬਿਆਨ ਪ੍ਰੈਸ ਨੂੰ ਜਾਰੀ ਕਰਤਾ?
ਓ ਯਾਰ, ਇੱਥੇ ਤੇ ਰੱਬ ਹੀ ਆ ਗਿਆ ਵਿੱਚ, ਰੱਬ ਹੀ ਕਰ ਰਿਹਾ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਅਸੀਂ ਕੋਈ ਠੇਕਾ ਲਿਆ ਹੋਇਆ ਇੱਥੇ? ਅਸੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵਾਂ ਲੈਣਗੇ, ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ। ਇਹ ਕਾਫਲਾ ਤੁਰਿਆ ਜਾ ਰਿਹਾ ਵਾ, ਕੋਈ ਰਾਹ 'ਚ ਡਿੱਗ ਕੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ। ਜਿਹੜਾ ਸਿਰੇ ਚੜ ਜਾਂਦਾ, ਉਹ ਨਜ਼ਾਰੇ ਲੁੱਟਦਾ ਵਾ।
ਮੋਦੀ ਨੰਗਲ ਹੋਣਾ ਕਿਹਾ ਵੀ ਇਹ ਗਲਤ ਫੈਸਲਾ ਸੀ ਅਕਾਲ ਤਖਤ ਤੋਂ ਜਿਹੜੇ ਬੰਦੇ ਬਦਲੇ, ਇਸ ਕਰਕੇ ਅਸੀਂ ਤਾਂ ਵਿਰੋਧ ਕੀਤਾ ਸੀ, ਪਾਰਟੀ ਦਾ ਵਿਰੋਧ।
ਹਰ ਬੰਦੇ ਦੀ ਆਪੋ ਆਪਣੀ ਸੋਚ ਹੈ।
ਹਰ ਬੰਦੇ ਦੀ ਆਪੋ ਆਪਣੀ ਸੋਚ ਆ, ਉਹ ਆਪਣੇ ਨਜ਼ਰੀਏ ਨਾਲ ਸੋਚਦਾ। ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ, ਜਿਤਾਇਆ, ਅੱਜ ਉਸ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਫੈਸਲਾ ਲਿਆ, ਪੰਜਾਬ ਦੀ ਲੋਕਾਂ ਦੀ ਰਾਏ ਨਾਲ ਬਣੀ ਹੋਈ ਸ਼੍ਰੋਮਣੀ ਕਮੇਟੀ ਨੇ, ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ। ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾਂ ਉਸ ਐਗਜ਼ੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ। ਉਹ ਜਿੱਥੇ ਕਦਮ ਰੱਖਦੇ ਨੇ, ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾਂ ਕਿ ਉਹਨਾਂ ਨੇ ਅਕਾਲੀ ਦਲ ਜਿਹੜਾ ਔਰੰਗਜ਼ੇਬ ਦੀ ਜੇਬ ਚੋਂ, ਮੂੰਹ ਚੋਂ ਕੱਢ ਕੇ ਤੇ ਅਕਾਲੀ ਦਲ ਨੂੰ ਬਚਾਇਆ ਵਾ।
ਪ੍ਰੈਸ ਨੋਟ ਬਾਰੇ ਕੀ ਕਹਿਣਾ ਤੁਹਾਡਾ, ਜਿਹੜਾ ਉਹਨਾਂ ਜਾਰੀ ਕੀਤਾ ਕੱਲ੍ਹ ਉਹਨਾਂ ਨੇ?
ਮੈਂ ਇਹ ਸਮਝਣਾ ਵਾਂ, ਆ ਈਡੀ ਜਿਹੜੀ ਆ ਬਹੁਤ ਵੱਡੀ ਛੱਡੀ ਹੋਈ ਇਹਨਾਂ ਨੇ। ਇਹ ਜਿਹਨੂੰ ਮਰਜ਼ੀ ਜੋ ਮਰਜ਼ੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ। ਇਸੇ ਤਰ੍ਹਾਂ 10, 20, 30 ਬੰਦੇ ਜਿਹੜੇ ਹੈ ਨੇ ਢਿੱਡੋਂ ਉਧਰ ਹੈ ਨਹੀਂ ਗੇ, ਪਰ ਈਡੀ ਨੇ ਚਾਲੂ ਕਰ ਲਏ ਨੇ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਸਾਡੇ ਵਿੱਚ ਬੜੇ ਬੜੇ ਵੱਡਿਆਂ ਅਹੁਦਿਆਂ ਤੇ ਬੈਠੇ ਹੋਏ ਸੀ। ਮਿਸਾਲ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ, ਜਿਸ ਪਾਰਟੀ ਨੇ ਉਹਨੂੰ ਬਣਾਇਆ ਹੋਵੇ, ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ। ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ, ਤੇ ਫਿਰ ਮੈਂ ਸਮਝਣਾ ਅਣਖ ਤੇ ਗੈਰਤ ਮਰ ਚੁੱਕੀ ਹੈ।